ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਹਾਂਜੀ, ਅੱਜ ਵਾਲੀ ਵੀਡੀਓ ਆਪਣੀ ਉਹਨਾਂ ਭੈਣਾਂ ਲਈ ਆ ਜਿਨ੍ਹਾਂ ਦੇ ਸੂਟ ਦੀ ਫਿਟਿੰਗ ਹਿੱਪ ਤੋਂ ਜਾਂ ਪੇਟ ਕੋਲੋਂ ਸੈੱਟ ਨਹੀਂ ਬਹਿੰਦੀ, ਜਾਂ ਤਾਂ ਕਮੀਜ਼ ਪੇਟ ਬਾਹਰ ਨੂੰ ਉੱਭਰਿਆ ਹੋਣ ਕਰਕੇ ਇੱਥੋਂ ਭੀੜਾ ਹੋ ਜਾਂਦਾ ਹੈ, ਜਾਂ ਫਿਰ ਹਿੱਪ ਲੂਜ਼ ਰੱਖਣ ਕਾਰਨ ਪੇਟ ਤੋਂ ਉੱਪਰ ਨੂੰ ਉੱਠ ਜਾਂਦਾ ਹੈ। ਇਹ ਕਿਉਂ ਹੁੰਦਾ ਤੇ ਇਸ ਨੂੰ ਆਪਾਂ ਕਿੱਦਾਂ ਠੀਕ ਕਰਨਾ, ਅੱਜ ਆਪਾਂ ਤੁਹਾਨੂੰ ਇਸ ਬਾਰੇ ਦੱਸਾਂਗੇ। ਇਸ ਲਈ ਸਾਡੀ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਓ। ਹਾਂਜੀ, ਆਪਾਂ ਨੇ ਕਮੀਜ਼ ਦੀ ਕਟਿੰਗ ਕਰ ਰੱਖੀ ਹੈ, ਇਸ ਦੇ ਨਿਸ਼ਾਨ ਲੱਗ ਚੁੱਕੇ ਆ। ਇੱਥੇ ਆਪਣਾ ਕਮਰ ਦਾ ਨਿਸ਼ਾਨ ਹੈ, ਇੱਥੇ ਆਪਣਾ ਹਿੱਪ ਦਾ ਨਿਸ਼ਾਨ। ਜ਼ਿਆਦਾਤਰ ਆਪਾਂ ਐਦਾਂ ਕਮਰ ਦੇ ਨਿਸ਼ਾਨ ਤੋਂ ਹਿੱਪ ਦੇ ਨਿਸ਼ਾਨ ਨੂੰ ਐਦਾਂ ਮਿਲਾ ਲੈਂਦੇ ਆ। ਐਦਾਂ ਆਪਾਂ ਫਿਟਿੰਗ ਦੀ ਸਿਲਾਈ ਲਗਾਉਣੇ ਆ ਕਮਰ ਅਤੇ ਹਿੱਪ ਦੇ ਨਿਸ਼ਾਨ ਨੂੰ ਆਪਸ ਵਿੱਚ ਮਿਲਾਉਣ ਤੋਂ ਬਾਅਦ। ਪਰ ਜਿਨ੍ਹਾਂ ਭੈਣਾਂ ਦਾ ਪੇਟ ਜ਼ਿਆਦਾ ਬਾਹਰ ਨੂੰ ਨਿਕਲਿਆ ਹੁੰਦਾ ਹੈ, ਉੱਦਾਂ ਉਹਨਾਂ ਦੀ ਐਦਾਂ ਸਿਲਾਈ ਜਿਹੜੀ ਉਹ ਸੈੱਟ ਨਹੀਂ ਆਉਂਦੀ। ਇੱਥੋਂ ਪੇਟ ਤੋਂ ਕਮੀਜ਼ ਦਾ ਭੀੜਾ ਹੋ ਜਾਂਦਾ, ਜਿਸ ਦੇ ਕਾਰਨ ਉਹ ਹਿੱਪ ਤੋਂ ਲੂਜ਼ ਰੱਖ ਲੈਂਦੀਆਂ ਨੇ। ਜਦੋਂ ਆਪਾਂ ਇਸ ਦੀ ਹਿੱਪ ਵਧਾ ਲੈਂਦੇ ਆ, ਐਦਾਂ ਬਾਹਰ ਨੂੰ ਹਿੱਪ ਰੱਖ ਲੈਂਦੇ ਆ, ਤੇ ਇਸ ਨਾਲ ਕਮੀਜ਼ ਜਿਹੜਾ ਪੇਟ ਤੋਂ ਉੱਪਰ ਨੂੰ ਉੱਠਣ ਲੱਗ ਜਾਂਦਾ ਹਿੱਪ ਤੋਂ ਲੂਜ਼ ਹੋਣ ਕਾਰਨ। ਹਾਂਜੀ, ਐਦਾਂ ਜਦੋਂ ਆਪਾਂ ਲੂਜ਼ ਕਰ ਲੈਂਦੇ ਹਾਂ ਹਿੱਪ ਨੂੰ, ਤਾਂ ਇਸ ਨਾਲ ਕਮੀਜ਼ ਜਿਹੜਾ ਉੱਪਰ ਨੂੰ ਉੱਠ ਜਾਂਦਾ ਗਾ। ਇੱਥੇ ਆਪਣੀ ਹਿੱਪ ਦਾ ਨਿਸ਼ਾਨ ਆ ਜਿਹੜਾ, ਜੋ ਕਿ ਆਪਣਾ ਨਾਪ ਆ ਹਿੱਪ ਦਾ, ਬਿਲਕੁਲ ਸਹੀ ਆ, ਹਿੱਪ ਬਿਲਕੁਲ ਸਹੀ ਆ ਰਹੀ ਆ। ਜਦੋਂ ਆਪਾਂ ਇੱਦਾਂ ਰੱਖ ਕੇ ਨਿਸ਼ਾਨ ਲਗਾਉਂਦੇ ਆ ਤਾਂ ਹਿੱਪ ਤੋਂ ਉੱਪਰ ਇਸ ਜਗ੍ਹਾ ਤੇ ਪੇਟ ਦੇ, ਜਿੱਥੇ ਕਿ ਆਪਣੇ ਪੇਟ ਦਾ ਉੱਭਰਿਆ ਹੋਇਆ ਭਾਗ ਆਉਂਦਾ, ਉਸ ਤੋਂ ਕਮੀਜ਼ ਭੀੜਾ ਹੋ ਜਾਂਦਾ। ਇਸ ਲਈ ਆਪਾਂ ਨੇ ਹਿੱਪ ਨੂੰ ਨਹੀਂ ਵਧਾਉਣਾਗਾ, ਨਾ ਹੀ ਆਪਾਂ ਨੇ ਕਮਰ ਦਾ ਨਿਸ਼ਾਨ ਵੱਧ ਘੱਟ ਕਰਨਾਗਾ। ਇੱਥੋਂ ਆਪਾਂ ਨੇ ਇਦਾਂ ਹੀ ਰੱਖਣਾ। ਇਹਦੇ ਲਈ ਤੁਹਾਨੂੰ ਆਪਾਂ ਇੱਕ ਟ੍ਰਿਕ ਦੱਸਦੇ ਹਾਂ, ਜਿਸ ਨਾਲ ਤੁਹਾਡੇ ਹਿੱਪ ਤੋਂ ਵੀ ਕਮੀਜ਼ ਬਿਲਕੁਲ ਸਹੀ ਆਵੇਗਾ, ਪੇਟ ਤੋਂ ਉੱਪਰ ਨਹੀਂ ਚੱਕਿਆ ਜਾਵੇਗਾ ਤੇ ਨਾ ਹੀ ਪੇਟ ਦੇ ਕੋਲੋਂ ਭੀੜਾ ਹੋਵੇਗਾ। ਇਸ ਲਈ ਪਹਿਲਾਂ ਆਪਾਂ ਨੇ ਐਦਾਂ ਨਿਸ਼ਾਨ ਮਿਲਾ ਲੈਣੇ ਆਪਸ ਵਿੱਚ। ਉਸ ਤੋਂ ਬਾਅਦ ਹਿੱਪ ਤੋਂ 2.5 ਇੰਚ ਉੱਪਰ, ਐਦਾਂ 2-2.5 ਇੰਚ ਉੱਪਰ ਨਿਸ਼ਾਨ ਲਗਾ ਲੈਣਾ। ਐਦਾਂ 2-2.5 ਇੰਚ ਉੱਪਰ ਰੱਖ ਕੇ ਨਿਸ਼ਾਨ ਲਗਾ ਲੈਣਾ। ਇਸ ਨਿਸ਼ਾਨ ਤੋਂ ਆਪਾਂ ਨੇ ਅੱਧਾ ਇੰਚ ਬਾਹਰ ਨੂੰ ਮਾਰਕ ਕਰਨਾ, ਐਦਾਂ ਬਾਹਰਲੇ ਪਾਸੇ ਨੂੰ ਮਾਰਕ ਕਰ ਲੈਣਾ। ਇਸ ਤੋਂ ਬਾਅਦ ਜੋ ਕਿ ਆਪਣੇ ਨਿਸ਼ਾਨ ਅੱਧਾ ਇੰਚ ਬਾਹਰਲੇ ਪਾਸੇ ਨੂੰ ਲਗਾਇਆ, ਇਸ ਨੂੰ ਐਦਾਂ ਤਿਰਸਾ ਮਿਲਾਉਂਦੇ ਹੋਏ ਹਿੱਪ ਵਾਲੇ ਨਿਸ਼ਾਨ ਨਾਲ ਮਿਲਾ ਲੈਣਾ। ਐਦਾਂ ਐਦਾਂ ਇਸ ਨੂੰ ਤਿਰਸਾ ਲਿਜਾਂਦੇ ਹੋਏ ਉੱਪਰ ਤੋਂ ਕਮਰ ਦੇ ਨਿਸ਼ਾਨ ਨਾਲ ਮਿਲਾ ਲਵਾਂਗੇ। ਐਦਾਂ ਨਿਸ਼ਾਨ ਨੂੰ ਡਰਾਅ ਕਰਨਾ ਆਪਾਂ ਨੇ ਐਦਾਂ। ਹੁਣ ਜਦੋਂ ਵੀ ਆਪਾਂ ਫਿਟਿੰਗ ਦੀ ਸਿਲਾਈ ਲਗਾਵਾਂਗੇ ਤਾਂ ਇਸ ਸਿਲਾਈ ਨੂੰ ਇੱਥੋਂ ਗਲਾਈ ਦਿੰਦੇ ਹੋਏ ਕਮਰ ਤੋਂ, ਤਾਂ ਜੋ ਆਪਣੀ ਕਮਰ ਦੀ ਫਿਟਿੰਗ ਆ ਜਿਹੜੀ ਉਹ ਬਿਲਕੁਲ ਪ੍ਰੋਪਰ ਆਵੇ, ਗਲਾਈ ਦਿੰਦੇ ਹੋਏ ਐਦਾਂ ਜਿੱਥੋਂ ਕਿ ਆਪਣਾ ਪੇਟ ਦਾ ਭਾਗ ਉੱਪਰ ਨੂੰ ਉੱਭਰਿਆ ਹੋਇਆ ਹੁੰਦਾ ਹੈ, ਉੱਥੋਂ ਅੱਧਾ ਇੰਚ ਬਾਹਰ ਨੂੰ ਗਲਾਈ ਦੇ ਕੇ ਇਸ ਨੂੰ ਆਪਾਂ ਹਿੱਪ ਨਾਲ ਮਿਲਾਵਾਂਗੇ। ਇਸ ਨਾਲ ਨਾ ਹੀ ਤਾਂ ਕਮੀਜ਼ ਇੱਥੋਂ ਪੇਟ ਕੋਲੋਂ ਭੀੜਾ ਹੋਵੇਗਾ, ਨਾ ਹੀ ਹਿੱਪ ਤੋਂ ਜ਼ਿਆਦਾ ਲੂਜ਼ ਹੋਵੇਗਾ। ਹਿੱਪ ਤੋਂ ਬਿਲਕੁਲ ਪ੍ਰੋਪਰ ਫਿਟਿੰਗ ਆਵੇਗੀ, ਨਾ ਹੀ ਕਮੀਜ਼ ਉੱਪਰ ਉੱਠੇਗਾ ਤੇ ਨਾ ਹੀ ਭੀੜਾ ਹੋਵੇਗਾ। ਐਦਾਂ ਤੁਸੀਂ ਜੋ ਕਿ ਆਪਣੇ ਜ਼ਿਆਦਾ ਹੈਵੀ weight ਦੇ ਕਮੀਜ਼ ਤਿਆਰ ਕਰਦੇ ਆਂਗੇ, ਜਿਸ ਦਾ ਪੇਟ ਕੇ ਬਾਹਰ ਨੂੰ ਜ਼ਿਆਦਾ ਉੱਭਰਿਆ ਹੁੰਦਾ ਹੈ, ਉਸ ਦੇ ਕਮੀਜ਼ ਤਿਆਰ ਕਰਨ ਲਈ ਤੁਸੀਂ ਐਦਾਂ ਹੀ ਟ੍ਰਿਕ ਅਪਣਾ ਸਕਦੇ ਹੋ। ਇਸ ਨਾਲ ਤੁਹਾਡੇ ਸੂਟ ਦੀ ਫਿਟਿੰਗ ਬਿਲਕੁਲ ਸਹੀ ਆਵੇਗੀ। ਜੇਕਰ ਤੁਹਾਨੂੰ ਸਾਡੀ ਇਹ ਟ੍ਰਿਕ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਸਾਡੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।